ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦੀ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਆਪਾਂ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮਾਣਦਾ ਪਿੰਡ ਆ ਘੁਗਿਆਣਾ। ਘੁਗਿਆਣੇ ਪਿੰਡ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਕੋਲੇ ਇੱਕ ਬੂਰੀ ਘੋਨੀ ਮੈਂਹ ਵਿਕਾਊ ਆ। ਚੰਗੇ ਘਰਾਣੇ ਦੀ ਆ, ਚੰਗੇ ਟਿਕਾਣੇ ਦੀ ਆ। ਪਹਿਲੇ ਸੂਏ ਬਾਈ ਹੁਣਾਂ ਨੇ ਨਾਮੀ ਬੰਦੇ ਬਾਈ ਵੀਰ ਸਿੰਘ ਬਾਜਾਖਾਨਾ ਸਰਪੰਚ ਡੈਰੀ ਫਾਰਮ ਵਾਲਿਆਂ ਤੋਂ ਖਰੀਦੀ ਹੋਈ ਆ ਬਾਈ ਹੁਣਾਂ ਨੇ ਮਿੱਤਰੋ। ਤੇ ਉਸ ਘਰੋਂ ਇਹ ਪਹਿਲੇ ਸੂਏ ਕਰਮ ਵਾਲੀ ਝੋਟੀ ਆਈ ਹੋਈ ਆ, ਹੁਣ ਦੂਜਾ ਸੂਆ ਇਹਨੇ ਸੂਣਾ ਵਾ। ਤੇ ਕੀ ਡਿਟੇਲ ਆ ਇਹਦੀ, ਕਿੰਨੇ ਦਿਨਾਂ ਦੀ ਕੱਚੀ ਆ, ਕਿੰਨਾ ਕੁ ਦੁੱਧ ਬਾਈ ਪਹਿਲੇ ਸੂਏ ਪਾ ਗਈ ਸੀ, ਆਜੋ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਂਦੇ ਆ। ਮਿਲਦੇ ਆ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ, ਵਧੀਆ ਬਾਈ।
ਸਿਹਤਾਂ ਦੇ ਪਰਿਵਾਰ ਸੁਣਾਓ।
ਠੀਕ ਠਾਕ, ਵਧੀਆ ਬਾਈ।
ਚਲੋ ਸ਼ੁਕਰ ਆ। ਅੱਛਾ, ਨਾਮ ਦੱਸ ਦਈਏ ਕਿਰਾਂ ਦੀ?
ਗੁਰਮੀਤ ਸਿੰਘ ਬਾਈ।
ਗੁਰਮੀਤ ਸਿੰਘ।
ਹਾਂਜੀ ਹਾਂਜੀ ਬਾਈ।
ਅੱਛਾ ਗੁਰਮੀਤ ਬਾਈ, ਆਪਾਂ ਮੈਂਹ ਵੇਚਣੀ ਜਿਹੜੀ ਹਨਾ, ਇਹ ਕਿੰਨਵਾਂ ਸੂਆ ਸੂ ਰਹੀ ਐਤਕੀ?
ਹਾਂਜੀ ਬਾਈ। ਇਹ ਦੂਜੇ ਸੂਏ ਸੂਣੀ ਬਾਈ।
ਦੂਜੇ ਸੂਏ ਸੂਣਾ ਇਹਨੇ।
ਹਾਂਜੀ।
ਕਿੰਨੇ ਦਿਨ ਪਏ ਆ ਵੀਰੇ ਇਹਦੇ ਹਜੇ?
ਵਾ ਲੈ ਜਾਊਗੀ ਹਫਤਾ ਗਈ, ਹਫਤਾ ਦੇਣਾ ਨੂੰ ਪੂਰੇ ਹੋਣ ਚ ਪਿਆ ਜੀ।
ਹਫਤਾ 10 ਦਿਨ ਲੈ ਜੂ ਹਜੇ ਹਨਾ।
ਉੱਤੇ ਵੇਖੋ ਕਿੰਨੇ ਦਿਨ ਲੈ ਜਾਂਦੀ ਹੈ ਜੀ।
ਅੱਛਾ, ਕਿਹੜੇ ਟੀਕੇ ਤੋਂ ਗੱਭਣ ਕਰਵਾਤੀ ਐਤਕੀ?
ਇਹ ਬੂਰਾ ਸੁਲਤਾਨ ਆਈ।
ਬੂਰੇ ਸੁਲਤਾਨ ਤੋਂ।
ਹਾਂਜੀ।
ਠੀਕ ਆ। ਅੱਛਾ, ਕਿੰਨਾ ਦੁੱਧ ਦੇ ਗਈ ਸੀ ਪਹਿਲੇ ਸੂਏ ਵੀਰੇ?
ਇਹ 12 ਲੀਟਰ ਦੇ ਗਈ ਸੀ ਪਹਿਲੇ ਸੂਏ ਜੀ।
12 ਲੀਟਰ ਦੁੱਧ ਪਹਿਲੇ ਸੂਏ ਦੇ ਗਈ ਸੀ।
ਹਾਂਜੀ, ਬਹੁਤ ਵਧੀਆ ਜੀ।
ਚੋਣ ਚਾਨ ਨੂੰ ਠੰਡੀ ਰਹੀ ਵੱਡੇ ਬਾਈ?
3 ਮਹੀਨੇ ਪਹਿਲਾਂ ਆਪ ਹੀ ਛੱਡੀ ਹੈ ਜੀ।
ਠੀਕ ਆ ਵੀਰੇ, ਠੀਕ ਆ, ਠੀਕ ਆ। ਬੜੇ ਮਿਲ ਗਈ 7.5 ਮਹੀਨੇ ਹੈਗਾ 8।
7.5 ਤੋਂ ਥੋੜਾ ਜਿਹਾ ਇੱਕ ਦੋ ਦਿਨ ਵੱਧ ਹੀ ਮਿਲ ਗਈ, ਲੰਗੇ ਟੰਗ ਜੇ ਮਿਲਦੀ ਰਹੀ।
ਠੀਕ ਹੈ ਵੀਰੇ, ਠੀਕ ਹੈ ਵੱਡੇ ਬਾਈ। ਅੱਛਾ, ਇਹਦਾ ਮੰਨ ਲਾ ਸੁਲਤਾਨ ਜਿਹੜਾ ਬੂਰਾ ਦਾ ਸੀਮਨ ਭਰਾਇਆ ਹੋਇਆ, ਤੇ ਹੁਣ ਇਹਦੇ ਦਿਨ ਹਜੇ ਪੂਰੇ ਹੋਣ ਦੇ ਵਿੱਚ ਕਿੰਨੇ ਦੱਸੇ ਸੀ?
ਹਾਂਜੀ ਹਾਂਜੀ ਬਾਈ। ਹਫਤਾ ਰਹਿ ਗਿਆ ਜੀ ਪੂਰੇ ਹੁਣ ਜੀ।
ਹਫਤਾ ਰਹਿ ਗਿਆ। ਦੁੱਧ ਐਤਕੀ ਦੇ ਦੂਗੀ 13-14 ਕਿਲੋ ਬਾਈ ਹਨਾ।
14 ਚਾਹੀਦਾ ਜੀ ਬਾਈ। ਹਾਂਜੀ
ਖੁੱਲੀ ਡੁੱਲੀ ਮੈਂਹ, ਥਣ ਥੁਣ ਮੈਂਹ ਨੂੰ ਦੁੱਧ ਵਾਲਾ ਲੱਗਾ ਸਾਰਾ ਯਾਰ।
ਹਾਂਜੀ ਹਾਂਜੀ।
ਅੱਛਾ, ਰੇਟ ਵੀਰੇ ਫਿਰ?
ਰੇਟ 1.45 ਦੇ ਦਿਆਂਗੇ ਜੀ।
ਹਾਂਜੀ, ਰੇਟ ਵੱਡੇ ਬਾਈ ਮੈਂ ਕਿਹਾ 1.45, ਮਾਨਤਾਨ ਕਰ ਦਿਆਂਗੇ ਵਿੱਚੋਂ ਬਾਈ।
1.45 ਜੀ ਕਰ ਦਿਆਂਗੇ ਜੀ, ਕਰ ਦਿਆਂਗੇ।
ਕੱਢੀ ਬਾਹਰ ਨੂੰ ਤੋਰੀਂ ਵੀਰੇ ਮਾੜਾ ਜਿਹਾ ਤੂੰ ਭਰਾ। ਲੈ ਮਿੱਤਰੋ, 1,45,000 ਰੁਪਈਆ ਇਹਦੀ ਕੀਮਤ ਆ ਕਰਮਾਂ ਵਾਲੀ ਦੀ। ਘੋਨੀ ਸਿੰਗਾਂ ਤੋਂ ਆ ਔਰ ਥਣ ਲੇਵੇ ਦੀ ਬਹੁਤ ਚੰਗੀ ਮਿੱਤਰੋ ਕਰਮਾਂ ਵਾਲੀ ਪੂਰੀ ਮੰਨ ਝੋਟੀ ਪੂਰੀ ਜ਼ਬਰਦਸਤ ਆ। 12 ਕਿਲੋ ਦੁੱਧ ਪਹਿਲੇ ਸੂਏ ਦਿੱਤਾ ਹੋਇਆ। ਵੀਰ ਸਿੰਘ ਬਾਜਾਖਾਨਾ ਡੈਰੀ ਫਾਰਮ ਤੋਂ ਬਾਈ ਉਹਨਾਂ ਨੇ ਇਹ ਖਰੀਦੀ ਸੀਗੀ ਮਿੱਤਰੋ, ਤੇ ਪਹਿਲੇ ਸੂਏ ਨੇ ਚੰਗਾ ਦੁੱਧ ਦਿੱਤਾ ਐਤਕੀ 13-14 ਟੌਰਾਂ ਨਾਲ ਮਿੱਤਰੋ। ਘੁਗਿਆਣੇ ਪਿੰਡ ਦੇ ਵਿੱਚ ਗੁਰਮੀਤ ਬਾਈ ਦੇ ਕੋਲੇ ਖੜੀ ਆ ਬਾਈ। ਗੁਰਮੀਤ ਬਾਈ ਦਾ ਘਰ ਆ ਜਿਹੜਾ, ਜਦੋਂ ਤੁਸੀਂ ਘੁਗਿਆਣੇ ਤੋਂ ਆ ਕੇ ਮੋੜ ਤੋਂ ਜਿਹਨੂੰ ਮਰਜ਼ੀ ਪੁੱਛੋ ਬਈ ਚੰਗਾਠਾਂ ਵਾਲੇ ਗੁਰਮੀਤ ਦੇ ਘਰੇ ਜਾਣਾ, ਤੁਹਾਨੂੰ ਬਾਈ ਹੁਣੀ ਆਪੇ ਦੱਸ ਦੇਣਗੇ। ਬਾਈ ਹੁਣਾਂ ਦਾ ਕੰਮ ਜਿਹੜਾ ਲੱਕੜ ਦਾ ਚੰਗਾਠਾਂ ਦਾ ਵੀ ਨਾਲ ਦੀ ਨਾਲ ਹੈਗਾ ਮਿੱਤਰੋ। ਬਾਕੀ ਜਾਣਕਾਰੀ ਲਈ ਆਪਾਂ ਨੰਬਰ ਲੈ ਲੈਣੇ। ਗੁਰਮੀਤ ਬਾਈ ਨੰਬਰ ਦਿਓ ਵੀਰੇ
95693 00048 95693 00048।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ। ਜਿਹੜੇ ਭਰਾ ਬੂਰੀ ਮੈਂਹ ਲੈਣ ਦੇ ਸ਼ੌਕੀਨ ਆ, ਕਰ ਲਿਓ ਬਾਈ ਹੁਣਾਂ ਨਾਲ ਗੱਲਬਾਤ ਮਿੱਤਰੋ। ਸਿੰਗਾਂ ਤੋਂ ਘੋਨੀ, ਥਣ ਦਾ ਜ਼ਬਰਦਸਤ ਸਟਾਈਲ, ਦੁੱਧ ਵਾਲੇ ਪੱਖ ਤੋਂ ਪੂਰੀ ਮਜ਼ਬੂਤ। ਤੇ ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਤੇ।